ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿੱਥੇ ਨੇ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕਿਸੇ ਤਰ੍ਹਾਂ ਦੀ ਵੀ ਜਿਹੜੀ ਹੈ ਸਟੇਟਮੈਂਟ ਨਿਕਲ ਕੇ ਸਾਹਮਣੇ ਕਿਉਂ ਨਹੀਂ ਆ ਰਹੀ? ਕਿਉਂ ਲੋਕਾਂ ਨੂੰ ਮੁਆਵਜ਼ਾ ਦੇਣ ਤੋਂ ਭੱਜ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ? ਦੂਸਰੇ ਪਾਸੇ ਗੱਲ ਕਰੀਏ, ਜਿਹੜੇ ਪੰਜਾਬ ਨੂੰ ਖਾ ਰਹੇ ਸੀ, ਜਿਹੜੇ ਪੰਜਾਬ ਦੇ ਤੇਲ ਦੇ ਉੱਤੇ ਗੱਡੀਆਂ 'ਚ ਘੁੰਮ ਰਹੇ ਸੀ, ਜਿਹੜੇ ਪੰਜਾਬ ਦੀਆਂ ਕੋਠੀਆਂ ਦੇ ਵਿੱਚ ਰਹਿ ਰਹੇ ਸੀ, ਉਹ ਅੱਜ ਦਿੱਲੀ ਲੋਬੀ ਵਾਲੇ ਦਿਖਾਈ ਨਹੀਂ ਦੇ ਰਹੇ। ਜਿਹੜੇ ਕਹਿੰਦੇ ਸੀ ਕਿ ਕੋਈ ਵੀ ਸਮਾਗਮ ਹੋਵੇ ਤੇ ਪਹਿਲੇ ਆਧਾਰ ਤੇ ਅਸੀਂ ਉੱਥੇ ਪਹੁੰਚਦੇ ਹਾਂ। ਜੇ ਗੱਲ ਕਰੀਏ Manish Sisodia ਦੀ, ਉਹ ਵੀ ਜਿਹੜੇ ਨੇ ਪਹਿਲੇ ਆਧਾਰ ਤੇ ਪਹੁੰਚਦੇ ਸੀ। ਜੇਕਰ ਗੱਲ ਕਰੀਏ ਸਤਿੰਦਰ ਜੈਨ ਦੀ, ਉਹ ਵੀ ਪਹੁੰਚਦੇ ਸੀ ਤੇ ਜੇ ਗੱਲ ਕਰੀਏ ਅਰਵਿੰਦ Kejriwal ਦੀ, ਤਾਂ ਉਹ ਵੀ ਪਹੁੰਚਦੇ ਸੀ। ਕਿ ਅੱਜ ਜਦੋਂ ਪੰਜਾਬ ਦੇ ਲੋਕ ਪਾਣੀ ਦੇ ਵਿੱਚ ਡੁੱਬ ਰਹੇ ਨੇ, ਲੇਕਿਨ ਇਹ ਲੋਕ ਕਿੱਥੇ ਨੇ? ਕੀ ਸਿਰਫ ਇਹ ਪੰਜਾਬ ਦੇ ਪੈਸੇ ਉੱਤੇ ਐਸ਼ ਕਰਨਾ ਜਾਣਦੇ ਸੀ? ਇਹਨਾਂ ਨੂੰ ਇਸ ਤੋਂ ਇਲਾਵਾ ਪੰਜਾਬ ਦਿਖਾਈ ਨਹੀਂ ਦੇ ਰਿਹਾ। ਇਹ ਅਸੀਂ ਨਹੀਂ ਕਹਿ ਰਹੇ, ਇਹ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਕਹਿ ਰਹੇ ਨੇ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਵਾਬ ਦੇਣਾ ਪਵੇਗਾ, ਕਿਉਂਕਿ ਸਾਨੂੰ ਲੋਕ ਵੱਡੇ ਵੱਡੇ ਸਵਾਲ ਪੁੱਛ ਰਹੇ ਨੇ। ਜਦੋਂ ਸਾਡੇ ਵੱਲੋਂ ਮਦਦ ਮੰਗੀ ਗਈ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਦੋਂ ਵੀ ਸਾਡੀ ਨਾ ਸੁਣੀ ਤੇ ਅੱਜ ਜਦੋਂ ਲੋਕ ਹੜ੍ਹ ਪੀੜਾਂ ਦੇ ਵਿੱਚ ਜਿਹੜੇ ਨੇ ਡੁੱਬਦੇ ਜਾ ਰਹੇ ਨੇ ਤੇ ਉਹਨਾਂ ਪੀੜਤਾਂ ਦੀ ਵੀ ਗੱਲ ਨਹੀਂ ਸੁਣੀ ਜਾ ਰਹੀ। ਇੱਕ ਪਾਸੇ ਕੇਂਦਰ ਸਰਕਾਰ ਨਹੀਂ ਸੁਣ ਰਹੀ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ 60 ਕਰੋੜ ਦੀ ਗੱਲ ਕੀਤੀ ਹੈ ਦੇਣ ਬਾਰੇ, ਕਿਉਂਕਿ ਹਰੇਕ ਕਿੱਲੇ ਪਿੱਛੇ 50,000 ਰੁਪਈਆ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਲੋਕਾਂ ਨੂੰ, ਲੇਕਿਨ ਕਿਸੇ ਤਰ੍ਹਾਂ ਦੀ ਜਿਹੜੀ ਸਟੇਟਮੈਂਟ ਨਾ ਹੀ ਇੱਕ ਪਾਸੇ ਜਿਹੜੇ ਨੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਆ ਰਹੀ ਹੈ, ਦੂਸਰੇ ਪਾਸੇ ਜਿਹੜੇ ਨਰਿੰਦਰ ਮੋਦੀ ਨੇ ਉਹ ਜਿਹੜੇ ਨੇ ਆਪਣੇ ਦੌਰਾ ਕਰਨ ਗਏ ਹੋਏ ਨੇ ਜਾਪਾਨ ਦੇ ਵਿੱਚ, ਲੇਕਿਨ ਪੰਜਾਬ ਦੇ ਵਿੱਚ ਐਡਾ ਵੱਡਾ ਕਹਿਰ ਆ ਗਿਆ ਹੈ, ਲੇਕਿਨ ਵੋਟਰ ਬੈਂਕ ਭਰਨ ਲਈ ਆਪੋ ਆਪਣੀਆਂ ਪਾਰਟੀਆਂ ਨੇ ਜਿਹੜੀਆਂ ਸ਼ਾਮਲ ਹੁੰਦੀਆਂ ਦਿਸਣਗੀਆਂ। ਦੂਸਰੇ ਪਾਸੇ ਜੇਕਰ ਗੱਲ ਕਰੀਏ ਤੇ ਪੰਜਾਬ ਦੇ ਲੋਕ ਹੜ੍ਹ ਪੀੜਤ ਨਾਲ ਜਿਹੜੇ ਨੇ ਦਿਨ ਬ ਦਿਨ ਡੁੱਬਦੇ ਜਾ ਰਹੇ ਨੇ। ਜਿੱਥੇ ਪਹਿਲਾਂ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਸਾਹਮਣੇ ਤੋਂ ਖੜ੍ਹੇ ਹੋ ਗਏ, ਲੇਕਿਨ ਹੁਣ ਜਿਹੜੀ ਹੜ੍ਹ ਪੀੜਤਾਂ ਦੀ ਗੱਲ ਕੀਤੀ ਜਾ ਰਹੀ ਹੈ, ਉਹਦੇ ਵਿੱਚ ਵੀ ਪੰਜਾਬ ਦੇ ਲੋਕ ਲੋਕਾਂ ਦੇ ਜਿਹੜੇ ਸਵਾਲਾਂ ਦੇ ਜਵਾਬ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਸਿੱਧੇ ਤੌਰ ਤੇ ਦੇ ਰਹੇ ਨੇ। ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬਹੁਤ ਵਾਰ ਰਿਕੁਐਸਟਾਂ ਪਾਈਆਂ ਕਿ ਸਾਡੇ ਲੋਕ ਪਾਣੀ ਦੀ ਹੜ੍ਹਾਂ ਦੀ ਮਾਰ ਝੱਲਦੇ ਨੇ, ਸਾਨੂੰ ਇਹ ਸਹੂਲਤਾਂ ਦਿੱਤੀਆਂ ਜਾਣ, ਪਰ ਉਹਨਾਂ ਵੱਲੋਂ ਨਹੀਂ ਦਿੱਤੀਆਂ ਗਈਆਂ। ਲੇਕਿਨ ਹੁਣ ਪੰਜਾਬ ਦੇ ਲੋਕਾਂ ਨੇ ਕਿਹਾ ਹੈ ਕਿ ਛਿੱਤਰ ਮਾਰ ਕੇ ਭਜਾਵਾਂਗੇ ਜੇ ਆਮ ਆਦਮੀ ਪਾਰਟੀ ਦੇ ਕੋਈ, ਭਾਵੇਂ ਉਹ Manish Sisodia ਹੋਵੇ, ਭਾਵੇਂ ਉਹ ਸਤਿੰਦਰ ਜੈਨ ਹੋਵੇ ਤੇ ਭਾਵੇਂ ਹੋਵੇ ਅਰਵਿੰਦ Kejriwal, ਜੇਕਰ ਕੋਈ ਵੀ ਸਾਡੇ ਪਿੰਡਾਂ ਦੇ ਵਿੱਚ ਰੈਲੀਆਂ ਸਮਾਗਮ ਕਰਨ ਪਹੁੰਚੇ ਤਾਂ ਇਹਨਾਂ ਦਾ ਮੂੰਹ ਛਿੱਤਰਾਂ ਨਾਲ ਕੁੱਟਿਆ ਜਾਵੇਗਾ। ਲੋਕ ਭੜਕ ਉੱਠੇ ਨੇ, ਪੰਜਾਬ ਭੜਕ ਉੱਠਿਆ ਹੈ, ਕਿਉਂਕਿ ਪੰਜਾਬ ਦੇ ਲੋਕ ਜਿਹੜੇ ਨੇ ਇਸ ਟਾਈਮ ਮੁਸੀਬਤ ਵਿੱਚ ਨੇ, ਚਾਹੇ ਮੁਸੀਬਤ 'ਚੋਂ ਇੱਕ ਦੂਜੇ ਦਾ ਸਾਥ ਦਿੰਦੇ ਨਜ਼ਰ ਆ ਰਹੇ ਨੇ। ਹਰੇਕ ਸੰਸਥਾਵਾਂ ਪਹੁੰਚ ਰਹੀਆਂ ਨੇ, ਸ਼੍ਰੋਮਣੀ ਅਕਾਲੀ ਦਲ ਵੀ ਪਹੁੰਚ ਰਿਹਾ, ਬੀਜੇਪੀ ਪਹੁੰਚ ਰਿਹਾ। ਜੇਕਰ ਗੱਲ ਕਰੀਏ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਜਿਹੜੀ ਹੈ ਨਵੀਂ ਬਣਾਈ ਪਾਰਟੀ, ਉਹਨਾਂ ਵੱਲੋਂ ਵੀ ਸਮਰਥਕ ਪਹੁੰਚ ਰਹੇ ਨੇ। ਹਰ ਕੋਈ ਜਿਹੜਾ ਹੈ ਮਦਦ ਲਈ ਪਹੁੰਚ ਰਿਹਾ। ਲੇਕਿਨ ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਛਿੱਤਰ ਨਾ ਪਏ, ਲੋਕ ਕਹਿ ਰਹੇ ਨੇ ਕਿ ਇਸ ਟਾਈਮ ਅਸੀਂ ਚੁੱਪ ਤਾਂ ਬੈਠੇ ਹਾਂ ਕਿਉਂਕਿ ਸਾਡੇ ਉੱਤੇ ਮੁਸੀਬਤ ਬਣੀ ਹੋਈ ਹੈ, ਲੇਕਿਨ ਇਹਨਾਂ ਲੋਕਾਂ ਨੂੰ ਛਿੱਤਰ ਮਾਰ ਕੇ ਪਿੰਡਾਂ ਦੇ ਵਿੱਚੋਂ ਭਜਾਇਆ ਜਾਵੇਗਾ, ਕਿਉਂਕਿ ਜੇਕਰ ਅੱਜ ਦਿੱਲੀ ਲੋਬੀ ਵਾਲਿਆਂ ਨੂੰ ਅਸੀਂ ਨਹੀਂ ਦਿਸ ਰਹੇ ਤਾਂ ਸਾਨੂੰ ਵੀ ਇਹ ਦਿਸਣੇ ਬੰਦ ਹੋ ਗਏ ਨੇ। ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਿਧਾਇਕ, ਮੰਤਰੀ, ਆਗੂ ਜਿਹੜੇ ਨੇ ਪਾਰਟੀ ਤੋਂ ਅਸਤੀਫੇ ਦੇਣ ਦੀਆਂ ਗੱਲਾਂ ਕਰ ਰਹੇ ਨੇ। ਕਹਿਣ ਦਾ ਮਤਲਬ ਹੈ ਕੁੱਲ ਮਿਲਾ ਕੇ ਜਿਹੜੀ ਹੈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੱਡੀ ਮਾਰ ਪੈਣ ਲੱਗੀ ਪਏਗੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ, ਕਿਉਂਕਿ ਇੱਕ ਪਾਸੇ ਸਟੇਜਾਂ ਦੇ ਉੱਤੇ ਵੱਡੀਆਂ ਵੱਡੀਆਂ ਤਸੱਲੀਆਂ ਦਿੰਦੇ ਨਜ਼ਰ ਆਉਂਦੇ ਸੀ, ਲੇਕਿਨ ਉਹ ਤਸੱਲੀਆਂ ਹੁਣ ਨਹੀਂ ਲੋਕਾਂ ਵੱਲੋਂ ਲਈਆਂ ਜਾ ਰਹੀਆਂ। ਲੋਕੀ ਕਹਿੰਦੇ ਨੇ ਕਿ ਜੇਕਰ ਸਾਨੂੰ ਮੁਸੀਬਤ ਦੇ ਵਿੱਚ ਹੀ ਨਹੀਂ ਵੇਖਿਆ ਗਿਆ ਤਾਂ ਸਾਡੇ ਕੋਲ ਕਿਹੜਾ ਮੂੰਹ ਲੈ ਕੇ ਤੁਸੀਂ ਵੋਟਾਂ ਮੰਗਣ ਆਓਗੇ। ਤੇ ਦੂਸਰੇ ਪਾਸੇ ਜੇਕਰ ਉਹਨਾਂ ਨੇ ਕਿਹਾ ਕਿ Manish Sisodia ਵਰਗੇ ਨੇ ਇਹ ਸਟੇਟਮੈਂਟ ਦਿੱਤੀ ਸੀ ਕਿ ਅਸੀਂ ਜਿਹੜਾ ਹੈ ਦੰਗ ਭੇਦ ਨਾਲ ਅਸੀਂ ਲਵਾਂਗੇ ਵੋਟਾਂ, ਤਾਂ ਅਸੀਂ ਦੱਸ ਦਈਏ ਕਿ ਸਾਨੂੰ ਜਿਹੜਾ ਹੈ ਜੇ ਸਾਨੂੰ ਤਲਵਾਰ ਰੱਖਣੀ ਵੀ ਆਉਂਦੀ ਹੈ ਤਾਂ ਸਾਨੂੰ ਚੱਕਣੀ ਵੀ ਆਉਂਦੀ ਹੈ। ਆਪਣਾ ਬਦਲਾ ਕਿੱਦਾਂ ਲਿਆ ਜਾਂਦਾ? ਜੇ ਅਸੀਂ ਆਪਦੀ ਮਦਦ ਆਪ ਕਰ ਸਕਦੇ ਹਾਂ ਤਾਂ ਸਾਨੂੰ ਆਪਦਾ ਬਦਲਾ ਲੈਣਾ ਵੀ ਆਉਂਦਾ ਹੈ। ਲੇਕਿਨ ਲੋਕਤੰਤਰ ਜਾਗ ਉੱਠਿਆ ਹੈ, ਪੰਜਾਬ ਦੇ ਲੋਕ ਜਾਗ ਉੱਠੇ ਨੇ, ਉਹਦੀ ਵੱਡੀ ਮਾਰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਇਹਨਾਂ ਜਿਹੜੇ ਨੇ ਦਿੱਲੀ ਲੋਬੀ ਦੇ ਤੇ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸਹਿਣੀ ਪਏਗੀ। ਧੰਨਵਾਦ।